aam aadmi party ਦੇ 10 ਵਿਧਾਇਕਾਂ ਦੇ ਜਾਅਲੀ ਦਸਤਖਤ ਦਾ ਮਾਮਲਾ, ਇਹ ਦਸਤਖਤ ਕਿਸ ਕੰਮ ਲਈ ਵਰਤੇ ਗਏ ਨੇ? ਵੱਡੀ ਖਬਰ ਦਸਤਕ ਦੇ ਰਹੀ ਹੈ। ਦਰਅਸਲ ਰਾਜ ਸਭਾ ਮੈਂਬਰ ਦੇ ਤੌਰ ਤੇ ਨਾਮਜ਼ਦਗੀ ਪੱਤਰ ਭਰਨ ਵਾਲੇ ਇੱਕ ਆਜ਼ਾਦ ਉਮੀਦਵਾਰ ਨੇ aam aadmi party ਦੇ 10 ਵਿਧਾਇਕਾਂ ਦਾ ਨਾਮ ਵਰਤਿਆ ਔਰ ਪਤਾ ਲੱਗਿਆ ਕਿ ਉਹ ਵਿਧਾਇਕਾਂ ਨੇ ਤਾਂ ਹਾਮੀ ਹੀ ਨਹੀਂ ਭਰੀ ਸੀ ਆਜ਼ਾਦ ਉਮੀਦਵਾਰ ਦੇ ਲਈ, ਫਿਰ ਇਹ ਹੋਇਆ ਕਿਵੇਂ? ਪੂਰੀ ਵਿਸਥਾਰਪੂਰਵਕ ਜਾਣਕਾਰੀ ਲਵਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸਭ ਤੋਂ ਪਹਿਲਾਂ ਭੁੱਲਰ ਸਾਹਿਬ, ਇਹ ਜਾਣਕਾਰੀ ਦਿਓ ਕਿ ਰਾਜ ਸਭਾ ਮੈਂਬਰ ਬਣਨ ਦੇ ਲਈ ਜੋ ਪੰਜਾਬ ਦੇ ਵਿੱਚ ਇਕਲੌਤੇ ਆਜ਼ਾਦ ਉਮੀਦਵਾਰ ਨੇ ਦਾਅਵਾ ਕੀਤਾ ਸੀ, ਉਸ ਨੇ ਹੋਰ ਕਿਹੜਾ ਚੰਨ ਚਾੜ੍ਹਿਆ ਜਿਸ ਦੇ ਨਾਲ aam aadmi party ਦੇ ਵਿਧਾਇਕਾਂ ਨੇ aam aadmi party ਦੀ ਸੀਨੀਅਰ ਲੀਡਰਸ਼ਿਪ ਨੂੰ ਵੀ ਸ਼ਿਕਾਇਤ ਕਰ ਦਿੱਤੀ ਹੈ, ਇੱਥੋਂ ਤੱਕ ਕਿ ਮੁੱਖ ਮੰਤਰੀ bhagwant mann ਨੂੰ ਵੀ ਜਾਣੂ ਕਰਵਾਇਆ?
ਦੇਖੋ, ਸਭ ਤੋਂ ਵੱਡੀ ਗੱਲ ਜਿਹੜੇ ਰਾਜ ਸਭਾ ਮੈਂਬਰ ਇਕਲੌਤੀ ਸੀਟ ਵਾਸਤੇ ਜਿਹੜੀ ਖਾਲੀ ਹੋਈ ਸੀ, ਕਿਉਂਕਿ ਸੰਜੀਵ ਅਰੋੜਾ ਕੈਬਨਿਟ ਵਜ਼ੀਰ ਬਣ ਗਏ ਸੀ ਤੇ ਫਿਰ ਉਹਨਾਂ ਦੀ ਰਾਜ ਸਭਾ ਦੀ ਜਿਹੜੀ ਸੀਟ ਖਾਲੀ ਹੋ ਗਈ। ਲੇਕਿਨ ਜਿੱਥੇ ਆਜ਼ਾਦ ਉਮੀਦਵਾਰ ਨੇ ਖੁਦ ਨੂੰ ਆਪਣੇ ਆਪ ਨੂੰ ਮੁਸੀਬਤਾਂ ਵਿੱਚ ਪਾ ਲਿਆ, ਉੱਥੇ aam aadmi party ਦੇ 10 ਵਿਧਾਇਕ ਵੀ ਜਿਹੜੇ ਨੇ ਉਹ ਵਿਵਾਦਾਂ ਵਿੱਚ ਘਿਰ ਗਏ ਨੇ। ਹੁਣ ਹਾਲਾਂਕਿ ਉਹਨਾਂ ਨੇ ਆਪਣਾ ਸਪਸ਼ਟੀਕਰਨ ਅਮਨ ਅਰੋੜਾ ਜੋ aam aadmi party ਦੇ ਪ੍ਰਧਾਨ ਨੇ, ਕੌਮੀ ਪ੍ਰਧਾਨ arvind kejriwal ਔਰ ਸੂਬੇ ਦੇ ਮੁੱਖ ਮੰਤਰੀ bhagwant mann ਉਹਨਾਂ ਨੂੰ ਸਪਸ਼ਟੀਕਰਨ ਦੇ ਦਿੱਤਾ ਹੈਗਾ ਕਿ ਇਸ ਮਸਲੇ ਦੇ ਵਿੱਚ ਕਿ ਉਹਨਾਂ ਨੇ ਕਿਸੇ ਵੀ ਆਜ਼ਾਦ ਉਮੀਦਵਾਰ ਦੇ ਹੱਕ ਦੇ ਵਿੱਚ ਦਸਤਖਤ ਨਹੀਂ ਕੀਤੇ। ਲੇਕਿਨ ਸਵਾਲ ਹੈ ਕਿ ਨਵਨੀਤ ਚਤੁਰਵੇਦੀ ਨੇ ਸ਼ਾਇਦ ਜੇ ਗੱਲ ਕੀਤੀ ਹੋਈ, ਜੇ ਟੈਲੀਫੋਨ ਤੇ ਗੱਲ ਕੀਤੀ ਹੋਈ, ਜੇ ਟੈਲੀਫੋਨ ਦੀ ਉਹਨਾਂ ਕੋਲ ਕੋਈ ਰਿਕਾਰਡਿੰਗ ਹੋਈ ਤੇ ਲਾਜ਼ਮੀ ਤੌਰ ਤੇ aam aadmi party ਦੇ 10 ਵਿਧਾਇਕਾਂ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਆ। ਜਿੱਥੇ ਹੁਣ ਆ 10 ਵਿਧਾਇਕ ਆਪਣੇ ਆਪ ਨੂੰ ਬਚਾਉਣ ਵਾਸਤੇ ਕਹਿ ਰਹੇ ਨੇ ਕਿ ਅਸੀਂ ਨਵਨੀਤ ਚਤੁਰਵੇਦੀ ਦੇ ਖਿਲਾਫ ਕਾਰਵਾਈ ਕਰਾਂਗੇ, ਅਗਰ ਉਹਦੇ ਕੋਲ ਸਬੂਤ ਹੋਏ ਗੱਲਬਾਤ ਦੇ ਜਾਂ ਟੈਲੀਫੋਨ ਰਿਕਾਰਡ ਕਰਨ ਦਾ ਅੱਜ ਕੱਲ੍ਹ ਬੜਾ ਲੋਕਾਂ ਨੂੰ ਇੱਕ ਹੁੰਦਾ ਕਿ ਹਰ ਇੱਕ ਦਾ ਟੈਲੀਫੋਨ ਰਿਕਾਰਡ ਕਰ ਲੈਂਦੇ, ਜੇ ਉਹਦੇ ਕੋਲ ਇਹੋ ਜਿਹੇ ਟੈਲੀਫੋਨਿਕ ਜਿਹੜੇ ਦਸਤਾਵੇਜ਼ ਹੋਏ ਜਾਂ ਸਬੂਤ ਹੋਏ ਤੇ aam aadmi party ਦੇ 10 ਵਿਧਾਇਕ ਵੀ ਬੁਰੀ ਤਰ੍ਹਾਂ ਘਿਰ ਸਕਦੇ ਨੇ। ਹੁਣ ਗੱਲ ਕਰਦੇ ਕਿ ਰਾਜ ਸਭਾ ਮੈਂਬਰ ਕੀ ਜਿਹੜੇ aam aadmi party ਦੇ 10 ਵਿਧਾਇਕ ਨੇ ਉਹਨਾਂ ਦੇ ਜਾਅਲੀ ਦਸਤਖਤ ਕੀਤੇ ਗਏ ਨੇ। ਅਸਲ ਦੇ ਵਿੱਚ ਜਦੋਂ ਰਾਜ ਸਭਾ ਮੈਂਬਰ ਦੀ ਕੋਈ ਸੀਟ ਖਾਲੀ ਹੁੰਦੀ ਹੈ ਤੇ ਕੋਈ ਵੀ ਜਿਹੜਾ ਬੰਦਾ ਵਾ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚੋਂ ਆ ਕੇ ਕਿਸੇ ਵੀ ਅਸੈਂਬਲੀ 'ਚ ਜੇ ਕੋਈ ਸੀਟ ਖਾਲੀ ਹੈਗੀ ਹੈ ਤੇ ਉਹ ਨਾਮਜ਼ਦਗੀ ਪੱਤਰ ਦਾਖਲ ਕਰ ਸਕਦਾ। ਉਹਦੇ ਵਾਸਤੇ ਮੋਟੀਆਂ ਦੋ ਸ਼ਰਤਾਂ ਹੁੰਦੀਆਂ ਨੇ, ਇੱਕ ਤੇ 10,000 ਰੁਪਈਏ ਦਾ ਨਾਲ ਇੱਕ ਚੈੱਕ ਲਾਉਣਾ ਪੈਂਦਾ ਤੇ ਦੂਜਾ ਉਸੇ ਅਸੈਂਬਲੀ ਦੇ 10 ਵਿਧਾਇਕਾਂ ਦੇ ਉਸ ਫਾਰਮ ਤੇ ਨਾਮ ਦਸਤਖਤ ਹੋਣੇ ਚਾਹੀਦੇ ਨੇ, ਮਤਲਬ ਉਹਨਾਂ ਦੀ ਕੰਸੈਂਟ ਹੋਣੀ ਚਾਹੀਦੀ ਹੈ। ਇੱਥੇ ਨਵਨੀਤ ਚਤੁਰਵੇਦੀ ਹੋਣਾਂ ਨੇ 10 aam aadmi party ਦੇ ਵਿਧਾਇਕਾਂ ਦੇ ਨਾਮ ਲਿਖੇ ਸੀ ਤੇ ਹੁਣ ਜਦੋਂ ਪਤਾ ਲੱਗਾ ਕਿ ਜਿਹੜੇ 10 ਵਿਧਾਇਕਾਂ ਨੇ ਕਿਹਾ ਕਿ ਉਹਨਾਂ ਨੇ ਤੇ ਦਸਤਖਤ ਹੀ ਨਹੀਂ ਕੀਤੇ। ਹੁਣ ਸਵਾਲ ਹੈ ਜੇ ਦਸਤਖਤ ਨਹੀਂ ਕੀਤੇ ਹੈਗੇ ਤੇ ਫਿਰ ਉਹਨਾਂ ਨੇ ਨਾਮ ਕਿਵੇਂ ਲਿਖ ਦਿੱਤਾ? ਲਾਜ਼ਮੀ ਤੌਰ ਤੇ ਪੁੱਛ ਕੇ ਲਿਖਿਆ ਹੋਵੇਗਾ।
ਇੱਥੇ ਇੱਕ ਜਾਣਕਾਰੀ ਹੋਰ ਸਾਂਝੀ ਕਰੋ ਜੀ ਕਿ ਜਿਹੜੇ 10 ਵਿਧਾਇਕਾਂ ਦਾ ਨਾਮ ਆ ਰਿਹਾ, ਉਹਨਾਂ ਦਾ ਪਤਾ ਲੱਗ ਸਕਿਆ ਕਿ ਕਿਹੜੇ-ਕਿਹੜੇ ਹਲਕੇ ਨਾਲ ਸੰਬੰਧਿਤ ਨੇ?
ਬਿਲਕੁਲ, ਲਾਜ਼ਮੀ ਤੌਰ ਤੇ ਜਿਹੜੇ 10 ਵਿਧਾਇਕ aam aadmi party ਦੇ ਉਹਨਾਂ ਦਾ ਨਾਮ ਜਿਹੜੇ ਖੁਲਾਸਾ ਸਾਹਮਣੇ ਹੋ ਚੁੱਕਾ। ਉਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਰਜਨੀਸ਼ ਦਹੀਆ, ਨਰੇਸ਼ ਕਟਾਰੀਆ ਜੋ ਜੀਰੇ ਤੋਂ ਨੇ, ਰਜਨੀਸ਼ ਦਹੀਆ ਜੋ ਫਿਰੋਜ਼ਪੁਰ ਦਿਹਾਤੀ ਤੋਂ ਨੇ, ਸੁਖਬੀਰ ਸਿੰਘ ਮਾਈਸਰਖਾਨਾ ਜਿਹੜੇ ਮੌੜ ਤੋਂ ਨੇ, ਰਣਬੀਰ ਸਿੰਘ ਭੁੱਲਰ ਫਿਰੋਜ਼ਪੁਰ ਤੋਂ ਨੇ, ਗੁਰਲਾਲ ਸਿੰਘ ਘਨੌਰ ਜਿਹੜੇ ਉੱਥੋਂ ਨੇ, ਜਿਹੜਾ ਹਲਕਾ ਘਨੌਰ, ਅਮੋਲਕ ਸਿੰਘ ਜਿਹੜੇ ਨੇ ਉਹ ਜੈਤੋ ਤੋਂ ਨੇ, ਮਨਜੀਤ ਸਿੰਘ ਬਿਲਾਸਪੁਰ ਜਿਹੜੇ ਨੇ ਤੇ ਕੁਲਵੰਤ ਸਿੰਘ ਪੰਡੋਰੀ ਇਹ ਜਿਹੜੇ ਕਰਮਵਾਰ ਜਿਹੜੇ ਮਹਿਲ ਕਲਾਂ ਤੇ ਉੱਥੋਂ ਨੇ, ਔਰ ਗੁਰਪ੍ਰੀਤ ਸਿੰਘ ਬਣਾਵਾਲੀ ਇਹ ਸਰਦੂਲਗੜ੍ਹ ਤੋਂ ਤੇ ਕੁਲਵੰਤ ਸਿੰਘ ਜਿਹੜੇ ਬਾਜੀਗਰ ਇਹ ਸ਼ੁਤਰਾਣਾ ਤੋਂ।
ਹਲਕਾ ਘਨੌਰ।
ਇਹ ਜਿਹੜੇ ਨਾਮ 10 ਵਿਧਾਇਕ ਆਏ ਨੇ, ਇਹਨਾਂ ਨੇ ਹਾਲਾਂਕਿ ਆਪਣੇ ਜਿਹੜੇ ਉਹਨਾਂ ਨੇ ਪਾਰਟੀ ਦੇ ਸੁਪਰੀਮੋ ਨੇ ਜਿਹੜੇ ਜੋ ਉਹਨਾਂ ਨੇ ਇਹਨਾਂ 10 ਵਿਧਾਇਕਾਂ ਨੇ arvind kejriwal, aam aadmi party ਦੇ ਸੂਬਾ ਪ੍ਰਧਾਨ ਅਮਨ ਅਰੋੜਾ ਔਰ ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਵੀ ਜਿਹੜੀ ਆ ਉਹਨਾਂ ਨੇ ਆਪਣਾ ਅੱਗੇ ਜਿਹੜੀ ਗੱਲ ਰੱਖ ਦਿੱਤੀ ਹੈਗੀ ਆ ਕਿ ਇਹਦੇ 'ਚ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਦੇ ਦਸਤਖਤ ਨਹੀਂ ਕੀਤੇ ਹੈਗੇ। ਹੁਣ ਇਹ ਸਭ ਤੋਂ ਵੱਡਾ ਜਿਹੜਾ ਸਵਾਲ ਆ ਗਿਆ ਕਿ ਕੀ ਨਵਨੀਤ ਚਤੁਰਵੇਦੀ ਹੋਣਾ ਨੇ ਜਿਹੜੇ ਨੇ ਉਹ ਜਿਹੜੇ ਦਸਤਖਤ ਆ ਉਹ ਕਿਵੇਂ ਕਰੇ, ਜਾਂ ਇਹਨਾਂ ਕੋਲ ਜਿਹੜਾ ਵਾ ਟੈਲੀਫੋਨ ਤੇ ਉਹ ਪੁੱਛਿਆ ਸੀ ਜਾਂ ਕੀ ਸੀ। ਹੁਣ ਇਹਨਾਂ ਨੇ ਸਾਰਿਆਂ ਨੇ ਫੋਨ ਕਰਕੇ ਤਿੰਨਾਂ ਜਣਿਆਂ arvind kejriwal, ਅਮਨ ਅਰੋੜਾ ਤੇ ਮੁੱਖ ਮੰਤਰੀ bhagwant mann ਨੂੰ ਫੋਨ ਕਰਕੇ ਦੱਸ ਦਿੱਤਾ ਕਿ ਉਹਨਾਂ ਨੇ ਕਿਸੇ ਵੀ ਆਜ਼ਾਦ ਵਿਧਾਇਕ ਦੇ ਨਾਮ ਦੀ ਰਾਜ ਸਭਾ ਦੀ ਨਾਮਜ਼ਦਗੀ ਲਈ ਜਿਹੜੀ ਆ ਉਹ ਜਿਹੜੀ ਆ ਦਸਤਖਤ ਨਹੀਂ ਕੀਤੇ। ਇਹਨਾਂ ਵਿਧਾਇਕਾਂ ਨੇ ਇਹ ਵੀ ਖਦਸ਼ਾ ਪ੍ਰਗਟਾਇਆ ਕਿ ਉਹਨਾਂ ਦੇ ਜਾਅਲੀ ਦਸਤਖਤ ਕੀਤੇ ਗਏ ਨੇ। ਹੁਣ ਭਲਕੇ ਰਾਜ ਸਭਾ ਲਈ ਜਿਹੜੇ ਆਏ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਣੀ ਹੈ। ਇਸ ਪੜਤਾਲ ਵਿੱਚ ਇਹਨਾਂ ਵਿਧਾਇਕਾਂ ਦੇ ਜਿਹੜੇ ਤੇਜ਼ ਪੱਧਰ ਤੇ ਵੀ ਕੀਤੇ ਦਸਤਖਤਾਂ ਦਾ ਜਿਹੜਾ ਮਿਲਾਨ ਆ ਉਹ ਵਿਧਾਨ ਸਭਾ ਦੇ ਰਿਕਾਰਡ ਵਿੱਚ ਹੋਏ ਜਿਹੜੇ ਅਸਲ ਦਸਤਖਤ ਉਹਨਾਂ ਦੇ ਨਾਲ ਕੀਤਾ ਜਾਊਗਾ। ਔਰ ਜਾਣਕਾਰੀ ਵੀ ਮਿਲੀ ਹੈ ਕਿ ਤੇਜ਼ ਕਰਨ ਵਾਲੇ ਪੱਤਰ ਵਿੱਚ ਪਹਿਲਾਂ ਵਿਧਾਇਕਾਂ ਦੇ ਨਾਮ ਲਿਖੇ ਗਏ ਨੇ ਤੇ ਹਰ ਵਿਧਾਇਕ ਦੇ ਨਾਮ ਦੇ ਸਾਹਮਣੇ ਮੁੜ ਉਸੇ ਤਰ੍ਹਾਂ ਹੀ ਵਿਧਾਇਕ ਦਾ ਨਾਮ ਲਿਖਿਆ ਗਿਆ। ਔਰ ਜਿਨ੍ਹਾਂ aam aadmi party ਦੇ ਵਿਧਾਇਕਾਂ ਨੇ ਦਸਤਖਤ ਕੀਤੇ ਨੇ ਉਹਨਾਂ ਵੱਲੋਂ ਦਸਤਖਤਾਂ ਨੂੰ ਇਹ ਜਾਅਲੀ ਦੱਸਿਆ ਤੇ ਇਸ ਮਾਮਲੇ ਤੇ ਹੁਣ ਕਾਨੂੰਨੀ ਚਾਰਾਜੋਈ ਕਰਨ ਦੀ ਵੀ ਗੱਲ ਆਖੀ ਜਾ ਰਹੀ ਹੈ। ਹਾਲਾਂਕਿ ਇਹਨਾਂ 10 ਵਿਧਾਇਕਾਂ ਚੋਂ ਕਈ ਵਿਧਾਇਕਾਂ ਨੇ ਤੇ ਪਾਰਟੀ ਦੇ ਅਧਿਕਾਰਿਤ ਉਮੀਦਵਾਰ ਰਜਿੰਦਰ ਗੁਪਤਾ ਦੇ ਨਾਮ ਤੇ ਵੀ ਜਿਹੜੀ ਆ ਉਹ ਮੋਹਰ ਲਾਈ ਹੋਈ ਹੈ। ਫਿਰ ਇਹ ਸਵਾਲ ਖੜੇ ਹੋ ਗਏ ਕਿ ਨਵਨੀਤ ਚਤੁਰਵੇਦੀ ਜਿਹੜੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹਨਾਂ ਨੇ ਆਪਣੀ ਨਾਮਜ਼ਦਗੀ ਪੱਤਰ ਦਾਖਲ ਕੀਤੀ ਸੀ, ਉਹਨਾਂ ਨੂੰ ਕੀ ਲੋੜ ਪੈ ਗਈ ਗੇ? ਇਹ ਮਾਮਲਾ ਕਾਫੀ ਕਾਨੂੰਨੀ ਪੇਚੀਦਗੀ ਵਾਲਾ ਬਣ ਚੁੱਕਾ। ਹਾਲਾਂਕਿ ਇਹਨਾਂ ਦੀ ਜਿਹੜੀ ਨੋਮੀਨੇਸ਼ਨ ਰੱਦ ਹੋ ਸਕਦੀ ਕਿਉਂਕਿ ਕੱਲ ਪੜਤਾਲ ਹੋਣੀ ਆ। ਜਦ 10 ਵਿਧਾਇਕਾਂ ਨੇ ਕਹਿ ਦਿੱਤਾ ਕਿ ਸਾਡੇ ਦਸਤਖਤ ਨਹੀਂ ਆ, ਕਿਉਂਕਿ 10 ਵਿਧਾਇਕਾਂ ਦੇ ਜਿਹੜੇ ਰਿਕਾਰਡ ਦੇ ਵਿੱਚ ਪਹਿਲਾਂ ਹੀ ਜਿਹੜੇ ਵਿਧਾਨ ਸਭਾ ਦਾ ਰਿਕਾਰਡ ਉੱਥੇ ਦਸਤਖਤ ਆ, ਜੇ ਉਹੋ ਜਿਹੇ ਮੇਲ ਖਾਦੇ ਤੇ ਫਿਰ ਜਿਹੜੇ ਵਿਧਾਇਕ ਫਸ ਸਕਦੇ ਨੇ। ਪਰ ਨਾਲ ਦੀ ਨਾਲ ਜੇ ਜਿਹੜਾ ਨਵਨੀਤ ਚਤੁਰਵੇਦੀ ਜੋ ਰਾਜਸਥਾਨ ਦੇ ਰਹਿਣ ਵਾਲੇ ਨੇ, ਜਨਤਾ ਪਾਰਟੀ ਨੂੰ ਚਲਾ ਰਹੇ ਹੈਗੇ ਨੇ, ਤੇ ਜੇ ਉਹ ਕੋਈ ਸਬੂਤ ਪੇਸ਼ ਕਰ ਦਿੱਤਾ ਉਹਨਾਂ ਨੇ ਤੇ ਲਾਜ਼ਮੀ ਤੌਰ ਤੇ ਇਹ ਜਿਹੜਾ ਸਵਾਲ ਇਹ ਹੋਰ ਖੜੇ ਹੋਣਗੇ ਕਿ ਕੀ ਟੈਲੀਫੋਨ ਤੇ ਗੱਲ ਹੋਈ ਸੀ? ਕੇਵਲ ਬੰਦਾ ਟੈਲੀਫੋਨ ਤੇ ਗੱਲ ਕਰਕੇ ਹਾਂਜੀ ਤੁਸੀਂ ਮੇਰਾ ਨਾਮ ਲਿਖ ਦਿਓ, ਪਰ ਨਾਮ ਭਾਵੇਂ ਜਿਹਦਾ ਮਰਜ਼ੀ ਲਿਖ ਲਓ, ਲੇਕਿਨ ਦਸਤਖਤ ਜਿਹੜੇ ਹੋਣੇ ਨੇ ਉਹ ਬੜੇ ਜ਼ਰੂਰੀ ਹੈ। ਹੁਣ ਪਤਾ ਲੱਗਾ ਜਿਹੜੇ 10 ਵਿਧਾਇਕ ਨੇ, ਜਿਨ੍ਹਾਂ 'ਚ ਇੱਕ ਵਾਰ ਫਿਰ ਆਪਾਂ ਜ਼ਿਕਰ ਕਰਦੇ ਨਾਮ ਰਜਨੀਸ਼ ਦਹੀਆ, ਨਰੇਸ਼ ਕਟਾਰੀਆ, ਸੁਖਬੀਰ ਸਿੰਘ ਮਾਈਸਰ ਖੰਨਾ, ਰਣਬੀਰ ਸਿੰਘ ਭੁੱਲਰ, ਗੁਰਲਾਲ ਸਿੰਘ ਘਨੌਰ, ਅਮੋਲਕ ਸਿੰਘ, ਮਨਜੀਤ ਸਿੰਘ ਬਿਲਾਸਪੁਰ, ਕੁਲਵੰਤ ਸਿੰਘ ਪੰਡੋਰੀ, ਗੁਰਪ੍ਰੀਤ ਸਿੰਘ ਬਣਾਵਾਲੀ ਅਤੇ ਕੁਲਵੰਤ ਸਿੰਘ ਬਾਜੀਗਰ ਦੇ ਨਾਮ ਜਿਹੜੇ ਨੇ ਉਹ ਸ਼ਾਮਲ ਨੇ। ਤੇ ਆਜ਼ਾਦ ਉਮੀਦਵਾਰ ਨਵਨੀਤ ਚਤੁਰਵੇਦੀ ਨੇ ਇਹਨਾਂ ਵਿਧਾਇਕਾਂ ਦੇ ਨਾਮ ਵਾਲਾ ਪੱਤਰ ਪੰਜਾਬ ਵਿਧਾਨ ਸਭਾ ਸਕੱਤਰ ਕੋਲ ਸੌਂਪਿਆ ਗਿਆ ਤੇ ਅੱਜ ਇਹਨਾਂ ਵਿਧਾਇਕਾਂ ਨੇ ਕਿਸੇ ਵੀ ਆਜ਼ਾਦ ਉਮੀਦਵਾਰ ਦੇ ਨਾਮ ਦੀ ਤਈਦ ਕਰਨ ਤੋਂ ਸਪਸ਼ਟ ਇਨਕਾਰ ਕਰ ਦਿੱਤਾ ਤੇ ਇਹਨਾਂ ਨੇ ਆਪਣੇ ਸੁਪਰੀਮੋ ਔਰ ਮੁੱਖ ਮੰਤਰੀ bhagwant mann, ਸੂਬਾ ਪ੍ਰਧਾਨ ਅਮਨ ਅਰੋੜਾ ਨੂੰ ਵੀ ਇਹਨਾਂ 10 ਜਣਿਆਂ ਟੈਲੀਫੋਨ ਕਰਕੇ ਕਹਿ ਦਿੱਤਾ ਕਿ ਅਸੀਂ ਕਿਸੇ ਵੀ ਆਜ਼ਾਦ ਉਮੀਦਵਾਰ ਦੀ ਜਿਹੜੀ ਆ ਪ੍ਰੋੜਤਾ ਨਹੀਂ ਕੀਤੀ।
ਹਾਂਜੀ, ਜਿਵੇਂ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਜੀ, ਇਸ ਦੇ ਨਾਲ ਫਿਰ ਕਾਨੂੰਨਨ ਤੌਰ ਦੇ ਉੱਤੇ ਕੀ ਨਵਨੀਤ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਵੀ ਕੀਤੀ ਜਾ ਸਕਦੀ ਹੈ?
ਦੇਖੋ, ਲਾਜ਼ਮੀ ਤੌਰ ਤੇ ਹੁਣ ਇਹਨਾਂ 10 ਵਿਧਾਇਕਾਂ ਨੂੰ ਆਪਣੀ ਚਮੜੀ ਬਚਾਉਣ ਵਾਸਤੇ ਜਾਂ ਜੇ ਵਾਕਈ ਇਹਨਾਂ ਦੇ ਨਾਮ ਵਰਤੇ ਗਏ ਨੇ ਤੇ ਇਹਨਾਂ ਨੂੰ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਹੈ ਕਿ ਤੁਸੀਂ ਕਿਸੇ ਦਾ ਨਾਮ ਬਿਨਾਂ ਕੰਸੈਂਟ ਤੋਂ ਕਿਵੇਂ ਨਾਮ ਲਿਖ ਸਕਦੇ, ਕਿਵੇਂ ਦਸਤਖਤ ਕਰ ਸਕਦੇ ਹੈਗੇ ਨੇ। ਇਹ ਤੇ ਕਾਨੂੰਨੀ ਕਾਰਵਾਈ ਜ਼ਰੂਰ ਇਹਨਾਂ ਨੂੰ ਕਰਾਉਣੀ ਚਾਹੀਦੀ ਹੈ। ਪਰ ਨਾਲ ਦੀ ਹੈ ਕਿ ਜੇ ਕਿਸੇ ਇਹਨਾਂ ਚੋਂ 10 ਵਿਧਾਇਕਾਂ ਦਾ ਕਿ ਉਹਨੇ ਜੇ ਨਵਨੀਤ ਚਤੁਰਵੇਦੀ ਨੇ ਰਿਕਾਰਡ ਪੇਸ਼ ਕਰ ਦਿੱਤਾ ਕਿ ਇਹਨਾਂ ਨੇ ਮੈਨੂੰ ਟੈਲੀਫੋਨ ਤੇ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਕਿ ਸਾਡਾ ਨਾਮ ਲਿਖ ਦਿਓ, ਤੇ ਫਿਰ ਇਹ ਪੋਲੀਟੀਕਲ ਤੌਰ ਤੇ ਜਿਹੜੇ 10 ਵਿਧਾਇਕ ਇਹ ਵੀ ਜਿਹੜੇ ਬੁਰੀ ਤਰ੍ਹਾਂ ਫਸ ਸਕਦੇ ਨੇ। ਹਾਲਾਂਕਿ ਕਿਉਂਕਿ ਬਾਅਦ ਚ ਸਪੀਕਰ ਨੇ ਦੇਖਣਾ ਇਹ ਸਾਰੀ ਕਾਰਵਾਈ, ਲੇਕਿਨ ਪੋਲੀਟੀਕਲ ਤੌਰ ਤੇ aam aadmi party ਇਹਨਾਂ ਦੇ ਜਿਹੜੇ ਨੇ ਕਹਿ ਸਕਦੇ ਕਿ ਫੀਤੀਆਂ ਕੱਟ ਸਕਦੀ ਹੈਗੀ ਹੈ ਇਹਨਾਂ ਦਾ ਸਿਆਸੀ ਤੌਰ ਤੇ, ਕਿ ਜੇ ਵਾਕਈ ਇਹਨਾਂ ਦੀ ਕੋਈ ਗਲਤੀ ਜਾਂ ਕੰਸੈਂਟ ਪਾਈ ਗਈ, ਹਾਲਾਂਕਿ ਮੰਨਣ ਵਾਲੀ ਗੱਲ ਨਹੀਂ ਆ, ਨਹੀਂ ਤੇ ਫਿਰ ਇਹਨਾਂ ਦੇ ਆਪਣੇ ਆਪਣੇ ਹਲਕਿਆਂ ਦੇ ਵਿੱਚ ਇਹਨਾਂ ਦਾ ਜਿਹੜਾ ਜਿਊਣਾ ਔਖਾ ਹੋ ਜਾਊਗਾ। ਉੱਥੇ ਫਿਰ aam aadmi party ਹੋਰ ਬੰਦੇ ਵੀ ਖੜੇ ਕਰ ਸਕਦੀ ਹੈਗੀ ਹੈ। ਲੇਕਿਨ ਇਹਨਾਂ ਨੂੰ ਹੁਣ ਚਾਹੀਦਾ ਹੈਗਾ ਕਿ ਜੇ ਵਾਕਈ ਕੋਈ ਬੰਦਾ ਆ ਕੇ ਤੁਹਾਡਾ ਬਿਨਾਂ ਕੰਸੈਂਟ ਤੋਂ, ਬਿਨਾਂ ਸਹਿਮਤੀ ਤੋਂ ਤੁਹਾਡੇ ਨਾਮ ਲਿਖਦਾ ਹੈਗਾ ਵਾ, ਤੁਹਾਡੇ ਦਸਤਖਤ ਕਰ ਜਾਂਦਾ ਹੈਗਾ, ਤੇ ਇਹ ਤਾਂ ਬਹੁਤ ਵੱਡਾ ਇੱਕ ਠੱਗੀ ਦਾ 420 ਦਾ ਮਸਲਾ, ਹੇਰਾਫੇਰੀ ਦਾ ਮਸਲਾ ਹੈਗਾ, ਇਹ ਤਾਂ ਬਹੁਤ ਹੀ ਧੋਖਾਧੜੀ ਦਾ ਮਸਲਾ ਹੈਗਾ। ਇਹ ਹੁਣ 10 ਵਿਧਾਇਕਾਂ ਨੂੰ ਤੇ ਕਾਰਵਾਈ ਲਾਜ਼ਮੀ ਤੌਰ ਤੇ ਜੇ ਇਹ ਕਾਰਵਾਈ ਕਰਨਗੇ ਤੇ ਬਚਣਗੇ, ਜੇ ਨਾ ਕੋਈ ਕਾਰਵਾਈ ਕਰਨਗੇ ਤਾਂ ਸਮਝੋ ਲਓ ਇਹਨਾਂ ਨੇ ਸਹਿਮਤੀ ਦਿੱਤੀ ਹੋਈ ਹੈ, ਕਿਉਂਕਿ ਇੱਕ ਬੰਦਾ ਦੂਜੇ ਬੰਦੇ ਦੇ ਬਿਹਾਫ ਤੇ ਕਿਵੇਂ ਉਹਦਾ ਨਾਮ ਲਿਖ ਸਕਦਾ, ਕਿਵੇਂ ਦਸਤਖਤ ਕਰ ਸਕਦਾ ਹੈਗਾ। ਤੇ ਲਾਜ਼ਮੀ ਤੌਰ ਤੇ ਨਵਨੀਤ ਚਤੁਰਵੇਦੀ ਨੇ ਕਈਆਂ ਨਾਲ ਜ਼ਰੂਰ ਲਾਜ਼ਮੀ ਤੌਰ ਤੇ ਇਸ ਮਸਲੇ ਦੇ ਵਿੱਚ ਗੱਲਬਾਤ ਕੀਤੀ ਹੋਣੀ ਆ। ਹੋ ਸਕਦਾ ਕਈ ਅਣਜਾਣੇ ਦੇ ਵਿੱਚ ਹੀ ਫਸ ਗਏ ਹੋਣ ਵੀ ਕਰ ਦਿੰਦੇ ਹੈਗੇ ਨਾ, ਕਿਉਂਕਿ ਨਵੇਂ ਵਿਧਾਇਕ ਨੇ, ਉਹਨਾਂ ਨੂੰ ਇਹੋ ਜਿਹੇ ਕਾਨੂੰਨੀ ਨੁਕਤਿਆਂ ਦਾ ਪਤਾ ਵੀ ਨਹੀਂ ਹੈਗਾ। ਪਰ ਜੇ ਇਹਨਾਂ ਦੀ ਜੇ ਕਿਤੇ ਗਲਤੀ ਹੋਈ ਤੇ ਸਿਆਸੀ ਤੌਰ ਤੇ ਇਹਨਾਂ 10 ਵਿਧਾਇਕਾਂ ਦਾ ਨੁਕਸਾਨ ਵੀ ਹੋ ਸਕਦਾ। ਜੇ ਵਾਕਈ ਇਹਨਾਂ ਨੇ ਨਹੀਂ ਸਹਿਮਤੀ ਜਤਾਈ ਤੇ ਫਿਰ ਨਵਨੀਤ ਚਤੁਰਵੇਦੀ ਦੇ ਖਿਲਾਫ ਵੀ ਜਿਹੜੀ ਆ ਕਾਰਵਾਈ ਹੋ ਸਕਦੀ। ਉਹਦਾ ਫਾਰਮ ਤੇ ਨਾਮਜ਼ਦਗੀ ਪੱਤਰ ਤੇ ਰੱਦ ਹੋਣਗੇ, ਲੇਕਿਨ ਜੇ 10 ਵਿਧਾਇਕ ਚਾਹਣਗੇ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ ਜੀ।
ਤਾਂ ਹੁਣ ਕੀ ਸਮਝਿਆ ਜਾਵੇ, ਰਜਿੰਦਰ ਗੁਪਤਾ ਜਿਹੜੇ aam aadmi party ਦੀ ਪਹਿਲੀ ਪਸੰਦ ਬਣੇ ਰਾਜ ਸਭਾ ਸੀਟ ਦੇ ਲਈ, ਹੁਣ ਪਹਿਲਾਂ ਤਾਂ ਚੋਣ ਹੋਣੀ ਸੀ ਕਿਉਂਕਿ ਮੈਦਾਨ ਦੇ ਵਿੱਚ ਉਮੀਦਵਾਰ ਇੱਕ ਆਜ਼ਾਦ ਵੀ ਆਏ ਸੀ, ਕੀ ਹੁਣ ਜੇ ਰੱਦ ਹੁੰਦੀ ਹੈ ਨਾਮਜ਼ਦਗੀ ਪੱਤਰ, ਸੁਭਾਵਕ ਹੈ ਜਿਹੜੀ ਹੋ ਹੀ ਜਾਣੀ ਹੈ, ਤਾਂ ਹੁਣ VOTING ਨਹੀਂ ਹੋਵੇਗੀ, ਸਰਬਸੰਮਤੀ ਦੇ ਨਾਲ ਚੁਣ ਲਿਆ ਜਾਏਗਾ ਰਜਿੰਦਰ ਗੁਪਤਾ ਨੂੰ?
ਦੇਖੋ, ਕਿਉਂਕਿ ਕੱਲ ਹਜੇ ਜਿਹੜੀ ਫਾਰਮਾਂ ਦੀ ਪਹੁੰਚਣ ਹੋਣੀ ਆ, ਜਾਂਚ ਹੋਣੀ, ਸਕਰੂਟਨੀ ਹੋਣੀ ਆ, ਜੇ ਉਹਦੇ 'ਚ ਜੇ ਨਾਮ ਜਿਹੜੇ ਇਹਨਾਂ ਦੇ ਰਿਜੈਕਟ ਹੋ ਗਏ ਤੇ ਮੰਨਿਆ ਜਾਊਗਾ ਕਿ ਰਾਜ ਸਭਾ ਮੈਂਬਰ ਰਜਿੰਦਰ ਗੁਪਤਾ ਬਣ ਗਏ ਨੇ। ਜੇ ਇਲੈਕਸ਼ਨ ਵੀ ਹੁੰਦੀ ਆ ਤੇ ਤਦ ਵੀ ਰਜਿੰਦਰ ਗੁਪਤਾ ਦਾ ਬਣਨਾ ਹੀ ਰਾਜ ਸਭਾ ਮੈਂਬਰ ਤੈਅ ਆ, ਕਿਉਂਕਿ aam aadmi party ਕੋਲ 94 ਐਮਐਲਏ ਨੇ ਤੇ 94 ਐਮਐਲਏ ਜਿਹੜੇ ਨੇ ਉਹ ਜਿਹੜਾ ਵਾ ਉਹ ਲਾਜ਼ਮੀ ਤੌਰ ਤੇ ਉਹਨਾਂ ਦੇ, ਕਿਉਂਕਿ ਕਾਂਗਰਸ ਹਾਲਾਂਕਿ ਕੋਸ਼ਿਸ਼ ਕਰ ਸਕਦੀ ਸੀ ਕਿ ਜਿਵੇਂ ਜਿਹੜੇ ਨੇ ਵਿਰੋਧੀ ਧਿਰ ਦੇ ਨੇਤਾ ਅਕਸਰ ਹੀ ਕਹਿੰਦੇ ਰਹੇ ਸੀ ਕਿ ਸਾਡੇ ਕੋਲ 32 ਵਿਧਾਇਕ ਨੇ, ਤੇ aam aadmi party ਨੂੰ ਭਾਜੜਾਂ ਪਾ ਸਕਦੇ ਸੀ, ਉਹ ਆਪਣਾ ਉਮੀਦਵਾਰ ਕੋਈ ਮੈਦਾਨ ਵਿੱਚ ਉਤਾਰ ਸਕਦੇ ਸੀ, ਲੇਕਿਨ ਪਤਾ ਨਹੀਂ ਉਹਨਾਂ ਨੇ ਕਿਉਂ ਨਹੀਂ ਉਤਾਰਿਆ। ਉਹਨਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ, ਭਾਵੇਂ ਹਾਰ ਹੀ ਜਾਂਦੇ ਤੇ ਪਰ ਉਹ ਕਿ aam aadmi party ਨੂੰ ਭਾਜੜਾਂ ਪੈ ਜਾਣੀਆਂ, aam aadmi party ਨੂੰ ਵਿਪ ਜਾਰੀ ਕਰਨਾ ਪੈਣਾ ਸੀ। ਲੇਕਿਨ ਫਿਲਹਾਲ ਚਾਹੇ ਕਿਸੇ ਦੇ ਕਾਗਜ਼ ਰੱਦ ਹੁੰਦੇ ਜਾਂ ਨਹੀਂ ਹੁੰਦੇ, ਫਿਰ ਵੀ ਰਜਿੰਦਰ ਗੁਪਤਾ ਦਾ ਜਿਹੜਾ ਵਾ ਰਾਜ ਸਭਾ ਮੈਂਬਰ ਬਣਨਾ ਤੈਅ ਆ।
ਬਹੁਤ ਸ਼ੁਕਰੀਆ ਜੀ।
ਧੰਨਵਾਦ।